ਆਹ ਨਾ ਸੱਟ ਲੱਗ ਗਈ ਪਰਸੋਂ, ਕੱਟ ਲੱਗ ਗਿਆ, ਲੰਗਰ 'ਚ ਸੇਵਾ ਕਰਦੇ ਸੀ, ਸਬਜ਼ੀ ਕੱਟਦੇ ਸੀ ਅਤੇ ਸੱਟ ਲੱਗ ਗਈ। ਇਹ ਬਹੁਤ ਦਰਦ ਕਰਦੀ ਹੈ। ਰਾਤ ਵੀ ਬਾਂਹ ਬਹੁਤ ਦੁਖੀ ਗਈ। ਸਰੀਰ ਨੂੰ ਐਂ ਹੋਇਆ ਪਿਆ ਜਿਵੇਂ ਬੁਖਾਰ ਜਿਹਾ ਨਹੀਂ ਹੋਇਆ ਹੁੰਦਾ, ਇਹਦੇ ਨਾਲ ਪੂਰੀ ਬਾਂਹ ਤੋਂ ਲੈ ਕੇ ਸਿਰ ਤੱਕ ਦਰਦ ਜਾਂਦੀ ਇਹਦੀ। ਕੰਮ ਵੀ ਹੁਣ ਕਰਨਾ ਪੈਂਦਾ ਘਰੇ ਵੀ। ਅਤੇ ਕਿਸੇ ਨੇ ਆਹ ਦੱਸਿਆ ਸੀ, ਇਹ 'ਚ ਕਹਿੰਦੇ ਸਪੈਰਟ ਜਿਹਾ ਹੁੰਦਾ ਵੀ ਇਹ ਲਾ ਲਓ, ਅਤੇ ਇਹ ਮੈਂ ਤਿੰਨ ਚਾਰ ਵਾਰਾਂ ਲਾਇਆ ਵੀ ਆ। ਸ਼ੀਸ਼ੀ ਫੜੀ ਨਾ ਹੁਣ ਵੀ ਦਰਦ ਹੁੰਦਾ ਵੀ ਇਹ ਟੱਚ ਹੁੰਦਾ ਕਿਸੇ ਚੀਜ਼ ਨਾਲ ਬਹੁਤ ਦਰਦ ਹੁੰਦਾ। ਸੱਟ ਤਾਂ ਇਹ ਛੋਟੀ ਜਿਹੀ ਆ ਸੰਗਤ ਜੀ, ਹਟ ਜੂਗੀ, ਅੱਜ ਨਹੀਂ ਕੱਲ੍ਹ ਨੂੰ ਪਰਸੋਂ ਹਟ ਜੂ। ਪਰ ਇਹ ਬਾਹਰੀ ਸੱਟਾਂ ਸਾਨੂੰ ਦਿਖਦੀਆਂ ਵੀ ਨੇ, ਅਸੀਂ ਇਲਾਜ ਕਰਦੇ ਹਾਂ, ਪਰ ਕਈ ਸੱਟਾਂ ਸਾਡੀ ਰੂਹ 'ਤੇ, ਸਾਡੀ ਦਿਲ 'ਤੇ ਇਹੋ ਜਿਹੀਆਂ ਲੱਗਦੀਆਂ ਨੇ, ਕਿਸੇ ਦੇ ਬੋਲ ਬੋਲੇ ਹੋਏ ਜਿਹੜੇ ਸਾਰੀ ਉਮਰ ਨਹੀਂ ਮਿਟਦੇ, ਉਹ ਜ਼ਖਮ ਬਣ ਜਾਂਦੇ ਆ, ਨਸੂਰ ਬਣ ਜਾਂਦੇ ਆ। ਕਈ ਰਿਸ਼ਤੇ ਜਾਨੋਂ ਪਿਆਰੇ ਇਸ ਜਹਾਨ 'ਚੋਂ ਤੁਰ ਜਾਂਦੇ ਆ, ਜਾਂ ਇੰਨੇ ਕੋਈ ਰਿਸ਼ਤੇ ਗੂੜ੍ਹੇ ਬਣਾ ਕੇ ਸਾਡੇ ਨਾਲ ਪਿਆਰੇ ਇਨਸਾਨ ਬੰਦੇ ਤੋਂ ਦੂਰ ਹੋ ਜਾਂਦਾ। ਉਹ ਸੱਟਾਂ ਰੂਹ 'ਤੇ ਦਿਲ 'ਤੇ ਇੰਨੀਆਂ ਲੱਗਦੀਆਂ, ਉਹਨਾਂ ਜ਼ਖਮਾਂ ਦਾ ਇਲਾਜ ਕਦੇ ਨਹੀਂ ਹੁੰਦਾ। ਇਸ ਜ਼ਖਮ ਦਾ ਇਲਾਜ ਤਾਂ ਆਪਾਂ ਕਰ ਲਾਂਗੇ, ਕਿਉਂਕਿ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ, ਦੋ ਚਾਰ ਦਿਨਾਂ ਤੱਕ ਠੀਕ ਹੋਣ ਲੱਗ ਜੂਗਾ। ਵੈਸੇ ਸਾਰੇ ਨਹੁੰ ਨੂੰ ਇੱਦਾਂ ਹੋਏ ਪਏ ਕੰਮ ਕਾਰ ਕੁਰ ਕੇ, ਅਤੇ ਚਲੋ ਮਹਾਰਾਜ ਕਿਰਪਾ ਕਰਨਗੇ। ਪਰ ਮੈਨੂੰ ਇਸ ਜ਼ਖਮ ਨੇ ਇਹ ਸਿਖਾਇਆ ਵੀ ਜਿਹੜੀਆਂ ਰੂਹ 'ਤੇ ਸੱਟਾਂ ਲੱਗੀਆਂ, ਦਿਲ 'ਤੇ ਲੱਗੀਆਂ, ਉਹ ਨਸੂਰ ਬਣ ਜਾਂਦੀਆਂ, ਵੀ ਉਹਨਾਂ ਦਾ ਇਲਾਜ ਆਪਾਂ ਪਰਮਾਤਮਾ ਦਾ ਨਾਂ ਲੈਂਦੇ, ਉਹੀ ਮਰ੍ਹਮ ਆ। ਪਰ ਫਿਰ ਵੀ ਕਿਤੇ ਨਾ ਕਿਤੇ ਉਹ ਨਸੂਰ ਬਣ ਕੇ ਦੁੱਖ ਤਾਂ ਦਿੰਦੀਆਂ ਰਹਿੰਦੀਆਂ ਸਾਰੀ ਉਮਰ ਬੰਦੇ ਨੂੰ, ਹੈ ਨਾ। ਅਤੇ ਬੰਦਾ ਤੁਰਿਆ ਤਾਂ ਫਿਰਦਾ ਹੁੰਦਾ ਇੱਕ ਦੁਨੀਆ 'ਚ, ਪਰ ਉਹਦਾ ਜੀਅ ਨਹੀਂ ਲੱਗਦਾ ਹੁੰਦਾ ਕਿਤੇ, ਫਿਰ ਦੁਨੀਆ ਸੁੰਨੀ ਲੱਗਦੀ ਆ। ਜਿਹੜੇ ਕੁਛ ਕੁ ਰਿਸ਼ਤੇ ਹੁੰਦੇ ਆ ਜਿਨ੍ਹਾਂ ਨਾਲ ਇਨਸਾਨ ਦੀ ਨੇੜਤਾ ਹੁੰਦੀ ਆ, ਉਹੀ ਬੰਦੇ ਨੂੰ ਜ਼ਖਮ ਦੇ ਜਾਂਦੇ ਆ। ਫਿਰ ਉਦੋਂ ਬਾਅਦ ਇਨਸਾਨ ਜਿਉਂਦਾ ਤਾਂ ਹੁੰਦਾ, ਪਰ ਉਹ ਮਰਿਆਂ ਤੋਂ ਵੀ ਭੈੜਾ ਹੁੰਦਾ। ਕਿਸੇ ਨੂੰ ਨਾ ਦੁੱਖ ਨਾ ਦਿਆ ਕਰੋ। ਜੇ ਕੋਈ ਪਿਆਰਾ ਰਿਸ਼ਤਾ ਬਣਿਆ ਹੁੰਦਾ, ਉਹਨੂੰ ਆਖਰੀ ਸਾਹਾਂ ਤੱਕ ਨਿਭਾਇਆ ਕਰੋ। ਦੋਸਤ, ਮਿੱਤਰ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਰਿਸ਼ਤਿਆਂ 'ਚ ਬਸ ਦੁੱਖ ਨਾ ਦਿਆ ਕਰੋ, ਨਹੀਂ ਤਾਂ ਇਸ ਜ਼ਖਮ ਵਾਂਗੂ ਚੰਦਰੇ ਬਾਹਲੇ ਦੁੱਖ ਦਿੰਦੇ ਆ।